ਪੰਜ ਪਿਆਰਿਆਂ ਨੇ ਨਾਮ ਅੰਮ੍ਰਿਤ ਸ਼ਬਦ ਦਿੱਤਾ ਹੈ, ਮੂਲ ਮੰਤਰ, ਗੁਰ ਮੰਤਰ ਤੇ ਨਿਤਨੇਮ। ਸਮਾਂ ਕੱਢ ਕੇ ਨਿਤਨੇਮ ਕਰਨਾ ਹੈ। ਨਿਤਨੇਮ ਤੇ ਜੇ ਦੱਸੋ ਤੁਸੀਂ 24 ਘੰਟਿਆਂ ਵਿੱਚੋਂ 2 ਘੰਟੇ ਆਪਾਂ ਲਾ ਵੀ ਦਈਏ ਤੇ 22 ਘੰਟੇ ਬਚਦੇ ਨਹੀਂ ਸੰਸਾਰ ਲਈ। ਜਿੰਨਾ ਮਰਜ਼ੀ ਕੰਮ ਕਰ ਲਓ, ਸੌਂ ਲਓ, ਗੱਲਬਾਤ ਕਰ ਲਓ, ਜੋ ਮਰਜ਼ੀ ਕਰੋ, 22 ਘੰਟੇ ਆਪਣਾ ਕਾਰੋਬਾਰ ਕਰ ਸਕਦੇ ਹੋ। ਪਰ ਇਹ 2 ਘੰਟੇ ਵੀ ਨਹੀਂ ਅਸੀਂ ਕੱਢੇ ਕਦੀ। ਸ਼ੁਰੂ ਕਰਕੇ ਵੇਖ ਲਓ ਅੱਧੇ ਘੰਟੇ ਤੋਂ। ਪਹਿਲਾਂ japji sahib ਦਾ ਅਭਿਆਸ ਕਰੋ, ਫਿਰ ਹੌਲੀ ਹੌਲੀ rehras sahib ਦਾ ਕਰੋ, ਫਿਰ ਆਨੰਦ ਸਾਹਿਬ ਦਾ, ਫਿਰ ਜਾਪ ਸਾਹਿਬ ਦਾ। ਇਸ ਤਰ੍ਹਾਂ ਨਿਤਨੇਮੀ ਹੋਵੋ ਸਭ ਤੋਂ ਪਹਿਲਾਂ। ਨਿਤਨੇਮ ਬੜੀ ਵੱਡੀ ਪੂੰਜੀ ਹੈ, ਬਹੁਤ ਜ਼ਿਆਦਾ ਵੱਡੀ ਪੂੰਜੀ ਹੈ, ਪਤਾ ਨਹੀਂ ਲੱਗਦਾ ਇਹਨੂੰ। ਇੱਕ ਜਿਵੇਂ ਪਲਾਨ ਹੁੰਦੇ ਨਾ ਵੀ ਤੁਸੀਂ 10-10 ਰੁਪਈਏ ਜਮ੍ਹਾਂ ਕਰਾਉਂਦੇ ਰਹੋ ਰੋਜ਼, ਤੇ 5-7 ਸਾਲਾਂ ਦੇ ਵਿੱਚ ਉਹ ਲੱਖਾਂ ਨੂੰ ਪਹੁੰਚ ਜਾਂਦੇ ਨੇ। ਇਸ ਤਰ੍ਹਾਂ ਜਿਹੜਾ ਨਿਤਨੇਮ ਹੈ, ਇਹ ਥੋੜ੍ਹਾ ਥੋੜ੍ਹਾ ਆਪਾਂ ਕਰੀ ਜਾਈਏ ਨਾ, ਥੋੜ੍ਹਾ ਥੋੜ੍ਹਾ, ਤੇ ਇੱਕ ਦਿਨ ਬਹੁਤ ਵੱਡੀ ਪੂੰਜੀ ਨਿਤਨੇਮ ਦੀ ਇਕੱਠੀ ਹੋ ਜਾਂਦੀ ਸਾਡੇ ਕੋਲ। ਇਸ ਕਰਕੇ ਜੇ ਅੰਮ੍ਰਿਤ ਦੀ ਦਾਤ ਪ੍ਰਾਪਤ ਕਰਨੀ ਹੈ ਤੇ ਗੁਰੂ ਸਾਹਿਬ ਤੋਂ ਅੰਮ੍ਰਿਤ ਮਿਲਣਾ ਹੈ। ਪੰਜ ਪਿਆਰਿਆਂ ਤੋਂ ਅੰਮ੍ਰਿਤ ਦੀ ਦਾਤ ਲੈ ਕੇ ਫਿਰ ਉਹਦੀ ਕਮਾਈ ਕਰੇਗਾ ਸਿੱਖ ਗੁਰੂ ਦਾ, ਤੇ ਫਿਰ ਉਸ ਅੰਮ੍ਰਿਤ ਨੂੰ ਆਪਣੇ ਸਰੀਰ ਦੇ ਵਿੱਚੋਂ, ਰੋਮ ਰੋਮ ਦੇ ਵਿੱਚੋਂ ਉਹਦੀ ਰਸ ਜਿਹੜਾ, ਉਹਦੀ ਤਸੀਰ ਜਿਹੜੀ ਹੈ ਆਉਣੀ ਸ਼ੁਰੂ ਹੋ ਜਾਏਗੀ।